ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇਹ Moga ਦੀਆਂ ਤਸਵੀਰਾਂ ਹਨ, ਜਿੱਥੇ ਇਹ ਚੋਰ ਨੇ ਬੇਖੌਫ ਹੋ ਕੇ ਥਾਣੇ ਦੇ ਬਿਲਕੁਲ ਸਾਹਮਣੇ ਅਤੇ ਪੀਸੀਆਰ ਦੀ ਗਸ਼ਤ ਦੇ ਹੁੰਦਿਆਂ ਹੋਇਆਂ ਬੇਖੌਫ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਕੋਸ਼ਿਸ਼ ਦੇ ਵਿੱਚ ਇਹ ਚੋਰ ਕਾਮਯਾਬੀ ਹੋਇਆ।
ਵੀਰ ਜੀ, ਕੀ ਨਾਮ ਹੈ ਤੁਹਾਡਾ, ਕਾਹਦਾ ਕਾਰੋਬਾਰ ਹੈ, ਕਿੱਥੇ ਰਹਿੰਦੇ?
ਮੇਰਾ ਨਾਮ ਪੰਕਜ ਮਿੱਤਲ ਹੈ ਜੀ। ਮੇਰਾ ਇੱਥੇ ਫੋਟੋ ਸਟੇਟ ਲੈਮੀਨੇਸ਼ਨ ਵਗੈਰਾ ਆਨਲਾਈਨ ਦਾ ਕੰਮ ਹੈ ਇੱਥੇ, ਟਿਕਟਾਂ, ਰੇਲਵੇ ਟਿਕਟ ਵਗੈਰਾ ਬੁੱਕ ਕਰਦਾ ਜੀ ਮੈਂ ਇੱਥੇ।
ਕਿਹੜੀ ਜਗ੍ਹਾ ਤੇ ਦੁਕਾਨ ਹੈ ਜੀ?
ਇਹ ਆਪਣੀ ਰੇਲਵੇ ਰੋਡ 'ਤੇ ਹੈ ਜੀ, ਦੁਕਾਨ ਨੰਬਰ 29, ਸਾਹਮਣੇ ਸਿਟੀ ਸਾਊਥ ਥਾਣੇ ਦੇ ਸਾਹਮਣੇ ਹੈ ਜੀ ਆਪਣੀ।
ਵੀਰ ਜੀ, ਚੋਰੀ ਹੋਈ ਹੈ?
ਹਾਂਜੀ।
ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਫੋਨ ਆਇਆ ਸੀ ਸਵੇਰੇ, ਅਸੀਂ ਤਾਂ ਵਾਕ 'ਤੇ ਗਏ ਹੋਏ ਸੀ ਜੀ। ਜਦੋਂ ਮੈਂ ਘਰੇ ਆਇਆ, ਕੁਦਰਤੀ ਫੋਨ ਵੱਜ ਰਿਹਾ ਸੀ, ਮੈਂ ਚੈੱਕ ਕੀਤਾ ਅਤੇ ਗੁਆਂਢੀ ਦਾ, ਦੁਕਾਨਦਾਰ ਦਾ ਫੋਨ ਆਇਆ ਸੀ। ਉਹ ਕਹਿੰਦੇ, ਭਾਈ ਸਾਹਿਬ, ਤੁਹਾਡੀ ਦੁਕਾਨ 'ਤੇ ਇਸ ਤਰ੍ਹਾਂ ਕਰਕੇ ਸ਼ਟਰ ਟੁੱਟਿਆ ਪਿਆ, ਤੁਸੀਂ ਆ ਕੇ ਚੈੱਕ ਕਰੋ, ਅਤੇ ਫਿਰ ਅਸੀਂ ਆਏ ਇੱਥੇ।
ਕਿੰਨਾ ਕੁ ਨੁਕਸਾਨ ਹੋਇਆ?
ਇੱਥੇ ਹਜੇ ਤਾਂ ਵੈਸੇ ਮਾੜੀ ਨਿਗਾਹ ਮਾਰੀ ਆ, ਉੜਦੀ ਨਿਗਾਹ ਨਾਲ ਅੰਦਾਜ਼ਾ 10-12 ਹਜ਼ਾਰ ਦਾ ਨੁਕਸਾਨ ਜਾਇਜ਼ਾ ਲੱਗਦਾ, ਬਾਕੀ ਤਾਂ ਹਜੇ ਜੋ ਧਿਆਨ ਨਾਲ ਦੇਖਾਂਗੇ ਫਿਰ ਪਤਾ ਲੱਗੇਗਾ ਜੀ।
ਕੋਈ ਸੀਸੀਟੀਵੀ
ਅਤੇ ਸ਼ਟਰ ਸਾਰਾ ਤੋੜ ਕੇ ਚਲੇ ਗਏ ਸਾਰਾ ਬਿਲਕੁਲ।
ਕੀ ਹੋਰ ਕੀ ਕੁਝ ਲੈ ਗਏ ਆ? ਗੱਲੇ ਗੁੱਲੇ ਟੁੱਟੇ ਹੋਏ ਆ?
ਗੱਲੇ ਵੀ ਟੁੱਟੇ ਹੋਏ ਆ ਜੀ, ਅਤੇ ਬਾਕੀ ਇੱਥੇ ਹੀਰਾ ਐਨੀਮਲ ਦਾ ਗੱਲਾ ਸੀ, ਉਹ ਵੀ ਲੈ ਗਏ ਸੀ। ਕੈਸ਼ ਸੀ, ਭਾਨ ਸੀ, ਬਸ ਇਸ ਤਰ੍ਹਾਂ 10-12 ਹਜ਼ਾਰ ਰੁਪਈਆ ਨਗਦ ਸੀਗਾ ਜੀ, ਸਾਰਾ ਕੈਸ਼।
ਮੰਦਰ ਵਗੈਰਾ ਦੇ ਵਿੱਚ ਵੀ ਕਹਿੰਦੇ ਸੀ?
ਮੰਦਰ ਦੇ ਵਿੱਚ ਹੀ ਪੈਸੇ ਸੀਗੇ ਜੀ, ਹਾਂਜੀ। ਅਤੇ ਇਹਦੀ ਕਵਰੇਜ ਵੀ ਨਾਲ ਦੇ ਦੁਕਾਨ 'ਤੇ, ਮੇਰੇ ਕੋਲ ਤਾਂ ਸੀਸੀ ਨਹੀਂ ਲੱਗੇ ਸੀ ਕਵਰੇਜ, ਨਾਲ ਦੀ ਦੁਕਾਨ 'ਤੇ ਨਾ ਇਹਨਾਂ ਦੇ ਏ ਔਨਲਾਈਨ ਅਰਜੁਨ ਜੀਆਂ ਦੇ ਲੱਗੇ ਹੋਏ ਆ, ਉਹਨਾਂ ਤੋਂ ਵੀ ਚੈੱਕ ਕੀਤਾ ਸੀਗਾ ਅਤੇ ਉਹ ਸਾਰੀ ਕਵਰੇਜ ਵਿੱਚ ਆ ਗਈ ਸੀਗੀ ਜੀ।
ਕਿਸ ਤਰ੍ਹਾਂ, ਕੌਣ ਕੌਣ ਆ, ਕਿੰਨੇ ਕੁ ਜਣੇ ਆ ਜਿਹੜੇ ਆਉਂਦੇ ਆ?
ਇੱਕ ਜਣਾ ਹੀ ਪਤਾ ਲੱਗਿਆ ਜੀ, ਇੱਕ ਜਣਾ ਹੀ ਬੰਦਾ ਸੀਗਾ ਜੀ। ਉਹਦੇ ਕੈਪਰੀ ਪਾਈ ਹੋਈ ਸੀ, ਉੱਪਰੋਂ ਬਨੈਣ ਵੀ ਨਹੀਂ ਪਾਈ ਹੋਈ ਸੀ, ਨੰਗਾ ਹੀ ਸੀ ਸਰੀਰ ਤੋਂ ਉਹਦੇ।
ਤੁਸੀਂ ਪੁਲਿਸ ਨੂੰ ਇਤਲਾਹ ਕੀਤੀ ਹੈ?
ਕਿੰਨਾ ਕੁ ਟਾਈਮ ਲਾਇਆ?
ਇੱਥੇ ਤਕਰੀਬਨ ਘੰਟੇ ਦੇ ਕਰੀਬ ਲਾ ਕੇ ਗਿਆ ਜੀ। ਅਸੀਂ ਜੱਜ ਕੀਤਾ ਸੀ, ਘੰਟਾ ਸਾਨੂੰ ਨਜ਼ਰ ਆ ਰਿਹਾ ਵੀ ਘੰਟਾ ਦੇ ਕਰੀਬ ਇੱਥੇ ਰਿਹਾ। ਇਹ ਤਿੰਨ ਪੌਣੇ ਪੌਣੇ ਕੁ ਤਿੰਨ, 4, 3 ਵਜੇ ਦਾ ਵਾਕਿਆ ਅੰਦਾਜ਼ਾ ਜੀ।
ਮੌਕੇ ਤੇ ਪੁਲਿਸ ਵੀ ਪਹੁੰਚੀ ਹੈ?
ਹਾਂਜੀ।
ਕੀ ਕਹਿੰਦੇ ਆ?
ਉਹ ਕਹਿੰਦੇ ਦੇਖਦੇ ਅਸੀਂ ਕਰਦੇ ਤਾਂ ਕਾਰਵਾਈ ਕਰਦੇ ਜੀ, ਇਹਨਾਂ ਨਾਲ ਪੁੱਛਦੇ ਹਾਂ ਪੜਤਾਲ।
ਇਹ ਘਟਨਾ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਤਕਰੀਬਨ ਸਵੇਰੇ 3 ਵਜੇ ਤੋਂ ਲੈ ਕੇ 4 ਵਜੇ ਦੇ ਕਰੀਬ ਦੀ ਘਟਨਾ ਜੀ ਇਹ।
ਬਾਊ ਜੀ, ਸਾਹਮਣੇ ਤੁਹਾਡੇ ਥਾਣਾ ਹੈ।
ਹਾਂਜੀ।
ਪੀਸੀਆਰ ਦਿਨ ਰਾਤ ਗਸ਼ਤ ਕਰਦੀ ਹੈਗੀ ਹੈ, ਪਰ ਫਿਰ ਵੀ ਚੋਰੀ ਹੋਈ ਹੈ।
ਤੁਹਾਡੇ ਸਾਹਮਣੇ ਹੀ ਹੈ ਜੀ। ਇਸ ਬਾਰੇ ਹੁਣ ਆਪਾਂ ਤਾਂ ਕੀ, ਇਹ ਤਾਂ ਪੁਲਿਸ ਵਾਲੇ ਹੀ ਦੱਸ ਸਕਦੇ ਇਸ ਬਾਰੇ ਜੀ ਸਹੀ ਤਾਂ।
ਕੀ ਮੰਗ ਕੀ ਕਰੋਗੇ?
ਹਾਂਜੀ।
ਕੀ ਮੰਗ ਕਰੋਗੇ?
ਸਾਡੀ ਤਾਂ ਇਹੀ ਮੰਗ ਹੈ ਜੀ, ਇਹ ਜਿਹੜੀ ਘਟਨਾਵਾਂ ਹੁੰਦੀਆਂ ਬੰਦ ਹੋਣ ਜੀ, ਸਾਰਾ ਮਤਲਬ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਜੀ। ਇਸ ਚੀਜ਼ ਦਾ ਖਿਆਲ ਹੋਣਾ ਚਾਹੀਦਾ ਸਰਕਾਰਾਂ ਦਾ।
ਬਾਊ ਜੀ, ਕੀ ਨਾਮ ਹੈ ਤੁਹਾਡਾ, ਕਾਹਦਾ ਕਾਰੋਬਾਰ?
ਮੇਰਾ ਨਾਮ ਅਰਜੁਨ ਅਰੋੜਾ ਜੀ, ਮੇਰਾ ਸਟੇਟ ਬੈਂਕ ਆਫ ਇੰਡੀਆ the centre ਹੈ, ਮਨੀ ਟ੍ਰਾਂਸਫਰ, ਆਨਲਾਈਨ ਵਰਕ ਸਾਰਾ, ਰੇਲਵੇ ਟਿਕਟ ਵਗੈਰਾ ਦਾ ਕੰਮ ਹੈ ਜੀ।
ਬਾਊ ਜੀ, ਤੁਹਾਡੇ ਗੁਆਂਢ ਦੇ ਵਿੱਚ ਤੁਹਾਡੇ ਨਾਲ ਦੀ ਦੁਕਾਨ ਤੇ ਚੋਰੀ ਹੋਈ ਹੈ ਸਰ?
ਹਾਂਜੀ ਵੀਰ ਜੀ, ਰਾਤ ਕੱਲ੍ਹ 3 ਵਜੇ ਦਾ ਸਮਾਂ, ਲਗਭਗ 3 ਵਜੇ ਤੋਂ ਲੈ ਕੇ 4 ਵਜੇ ਤਾਈਂ ਇੱਕ ਬੰਦਾ ਚੋਰ ਹੈ ਜਿਹੜਾ ਇੱਥੇ ਥਾਣਾ ਸਿਟੀ 2 ਦੇ ਸਾਹਮਣੇ, ਇੰਨੀ ਹਿੰਮਤ ਆ ਉਹਦੀ ਵੀ ਇੱਥੇ ਉਹ ਘੁੰਮਦਾ ਫਿਰਦਾ ਰਿਹਾ।
ਦੋ ਜਣੇ।
ਇੱਕ ਘੰਟਾ ਪੁਲਿਸ ਵਾਲਿਆਂ ਨੂੰ ਕੁਛ ਨਹੀਂ ਪਤਾ ਲੱਗਾ। ਅਗਲੇ ਦਾ ਬੰਦੇ ਦਾ ਸ਼ਟਰ ਤੋੜ ਗਏ ਜੀ, ਮੇਰੇ ਕੈਮਰੇ ਤੋੜ ਗਏ ਹੈ। ਗਾਂਹ ਮਗਰ ਰੇਲਵੇ ਦੇ ਕੁਆਟਰ ਹੈ ਜੀ, ਉਹਨਾਂ ਦੇ ਸਾਰੇ ਘਰਾਂ ਦੇ ਜਿੰਦੇ ਲਾ ਗਏ ਆ ਜੀ ਉਹ ਬੰਦਾ ਇਕੱਲਾ ਹੀ। ਅਤੇ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ ਜੀ। ਜੇ ਸਵੇਰੇ ਫੋਨ ਆਇਆ ਜੀ, ਆਂਢ ਗੁਆਂਢ ਤੋਂ ਹੀ ਫੋਨ ਆਇਆ ਵੀ ਤੁਹਾਡੇ ਗੁਆਂਢ ਵੀ ਇਸ ਤਰ੍ਹਾਂ ਕਰਕੇ ਵਾਰਦਾਤ ਹੋਈ ਹੈ, ਅਤੇ ਅਸੀਂ ਸਾਰੇ ਪਹੁੰਚੇ ਹਾਂ ਜਿਨ੍ਹਾਂ ਦੀ ਦੁਕਾਨ 'ਤੇ ਚੋਰੀ ਹੋਈ ਹੈ ਜਾਂ ਸਾਡੇ ਕੈਮਰਿਆਂ ਦੇ ਟੁੱਟੇ ਹੈ।
ਸਰ, ਪਤਾ ਕਿੱਦਾਂ ਲੱਗਿਆ ਵੀ ਚੋਰੀ?
ਅਸੀਂ ਉਸੇ ਵੇਲੇ ਮੌਕੇ 'ਤੇ ਪਹੁੰਚ ਗਏ, ਨਾਲੇ ਪੁਲਿਸ ਵਾਲਿਆਂ ਨੂੰ ਇਤਲਾਹ ਦਿੱਤੀ ਹੈ ਜੀ। ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ 2-2.5 ਘੰਟੇ ਬਾਅਦ ਇੱਥੇ ਮੌਕੇ 'ਤੇ ਪਹੁੰਚਿਆ, ਜਦ ਕਿ 2 ਮਿੰਟ ਦਾ ਰਸਤਾ ਵੀ ਹੈ ਨਹੀਂ ਗਾ ਜੀ।
ਸਰ, ਕਿੰਨੇ ਜਣੇ ਸੀ, ਕਾਹਦੇ ਤੇ ਆਈ, ਪਤਾ ਲੱਗਿਆ ਸਰ?
ਇਕੱਲਾ ਇੱਕੋ ਬੰਦਾ ਸੀਗਾ ਜੀ, ਪੈਦਲ ਹੀ ਸੀਗਾ, ਬਿਨਾਂ ਕੱਪੜਿਆਂ ਤੋਂ ਸੀਗਾ, ਸਿਰਫ ਨਿੱਕਰ ਪਾਈ ਹੋਈ ਸੀ ਜੀ ਉਹਦੇ।
ਸਰ, ਪੁਲਿਸ ਵੱਲੋਂ ਲਗਾਤਾਰ ਦਾਅਵੇ ਕੀਤੇ ਜਾਂਦੇ ਵੀ ਰਾਤ ਨੂੰ ਪੁਲਿਸ ਪਾਰਟੀ ਪੈਟਰੋਲਿੰਗ ਕਰਦੀ ਹੈ, ਪੀਸੀਆਰ ਘੁੰਮਦੀ ਹੈ ਔਰ ਸਾਹਮਣੇ ਥਾਣਾ ਹੈ।
ਸਰ, ਪੁਲਿਸ ਪ੍ਰਸ਼ਾਸਨ ਦੀ ਜੇ ਇੰਨੀ ਕਾਰਗੁਜ਼ਾਰੀ ਹੁੰਦੀ ਤਾਂ ਮੇਰੇ ਖਿਆਲ ਨਾਲ ਸਾਹਮਣੇ ਬੈਠਾ 100 ਮੀਟਰ ਵੀ ਹੈ ਨਹੀਂ ਗਾ ਜੀ ਥਾਣਾ, ਬਿਲਕੁਲ ਸਾਹਮਣੇ ਆ, ਓਪੋਜ਼ਿਟ ਹੈ। ਜੇ ਇਹ ਇੰਨੇ ਦਾਅਵੇ ਕਰ ਰਹੇ ਹੈ ਤਾਂ ਮੇਰੇ ਖਿਆਲ ਨਾਲ ਚੋਰੀ ਨਾ ਹੁੰਦੀ ਜੇ ਇਹ ਇੰਨਾ ਅਸਲ 'ਚ ਕੰਮ ਕਰਦੇ ਹੁੰਦੇ ਜੀ। ਇਹਨਾਂ ਵੱਲੋਂ ਕੋਈ ਧਿਆਨ ਨਹੀਂ ਹੈ। ਜਦੋਂ ਅਸੀਂ ਅੰਦਰ ਸ਼ਿਕਾਇਤ ਕਰਨ ਵੀ ਗਏ ਹਾਂ ਤੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਮੰਜੇ 'ਤੇ ਆਰਾਮ ਨਾਲ ਕੂਲਰ ਚਲਾ ਕੇ ਸੁੱਤਾ ਪਿਆ ਸੀਗਾ ਜੀ। ਅਸੀਂ ਉਹਨਾਂ ਨੂੰ ਕਿਹਾ ਵੀ ਬਾਹਰ ਵਾਰਦਾਤ ਹੋ ਗਈ ਹੈ ਜੀ, ਸਾਹਮਣੇ ਪਹੁੰਚੋ, ਬਟ ਪੁਲਿਸ ਪ੍ਰਸ਼ਾਸਨ ਦੇ ਕੰਨਾਂ 'ਤੇ ਜੂੰ ਨਹੀਂ ਰਿੰਕੀ, ਉਹ ਸੁੱਤਾ ਰਿਹਾ ਆਪਦਾ। 2-2.5 ਘੰਟੇ ਬਾਅਦ ਮੀਡੀਆ ਨੇ ਆ ਕੇ ਉਹਨਾਂ ਨੂੰ ਬੁਲਾਇਆ ਤਾਂ ਆ ਕੇ ਉਹਨਾਂ ਨੇ ਮੌਕੇ ਦੀ ਜਾਂਚ ਪੜਤਾਲ ਕੀਤੀ।
ਕੈਮਰੇ ਤੁਹਾਡੇ ਲੱਗੇ ਸੀ ਸੀਸੀਟੀਵੀ?
ਹਾਂਜੀ,
ਕੱਟੀ ਗਈ ਤਾਰ ਉਹਨਾਂ?
ਤਾਰ ਕੱਟੀ ਗਈ ਹੈ ਜੀ, ਇੱਕ ਕੈਮਰੇ ਦੀ ਤਾਰ ਕੱਟਤੀ ਹੈ ਜੀ, ਇੱਕ ਕੈਮਰੇ ਦੀ ਤਾਰ ਹੈਗੀ ਹੈ ਜੀ ਹਜੇ। ਸਰ, ਮੰਗ ਇਹੀ ਹੈ ਜੀ, ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਾਰਵਾਈ ਕਰੇ ਇਹਨਾਂ ਚੀਜ਼ਾਂ ਦੀ, ਇਹਨਾਂ 'ਤੇ ਨਕੇਲ ਪਾਵੇ। ਇਹ ਰੋਜ਼ ਦੀਆਂ ਮੇਰੇ ਆਪਦੇ ਦਫ਼ਤਰ ਦੇ ਵਿੱਚ ਜੀ ਪਿਛਲੇ 1 ਸਾਲ ਤੋਂ ਲਗਾਤਾਰ 3 ਵਾਰ ਚੋਰੀਆਂ ਹੋ ਚੁੱਕੀਆਂ, ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ ਤਾਂ ਵੀ ਕੋਈ ਕਾਰਵਾਈ ਨਹੀਂ ਹੋਈ ਜੀ।
ਇਤਲਾਹ ਮਿਲੀ ਸੀ ਸਵੇਰੇ ਜੀ, ਪੰਕਜ ਬਾਬੂ ਜੀ ਆ ਦੁਕਾਨਦਾਰ, ਉਹਨਾਂ ਨੇ ਕਿਹਾ ਵੀ ਸਾਡੇ ਦੁਕਾਨ 'ਤੇ ਕੋਈ ਚੋਰੀ ਵਗੈਰਾ ਹੋਈ ਹੈ ਤੇ ਉਹ ਮੌਕੇ 'ਤੇ ਪੜਤਾਲ ਕਰਨ ਵਾਸਤੇ ਪਹੁੰਚੇ ਆ ਜੀ। ਵੇਖਦੇ ਆ ਚੋਰੀ ਜਿਹੜੀ ਮਤਲਬ ਸੀਸੀ ਕੈਮਰੇ ਚੈੱਕ ਕਰਦੇ ਆ ਤੇ ਕਰ ਤੋਂ ਮਗਰੋਂ ਪਤਾ ਲੱਗੂਗਾ ਜੀ। ਚੈੱਕ ਕਰ ਲਈ ਦੁਕਾਨ। ਹਾਂਜੀ
ਸਰ, ਦੁਕਾਨਦਾਰ ਨੇ ਦੱਸਿਆ ਕਿੰਨਾ ਕੁ ਨੁਕਸਾਨ ਹੋਇਆ?
ਉਹ ਕੋਈ 8-10 ਹਜ਼ਾਰ ਰੁਪਏ ਦਾ ਦੱਸਦੇ ਆ ਜੀ, ਬਾਕੀ ਪੜਤਾਲ ਕਰਦੇ ਆ ਜੀ, ਪੜਤਾਲ ਕੀਤੇ ਤੋਂ ਪਤਾ ਲੱਗੂਗਾ। ਸੀਸੀ ਕੈਮਰੇ ਚੈੱਕ ਕਰਦੇ ਆ, ਕੈਮਰੇ 'ਚ ਪਤਾ ਲੱਗੂਗਾ ਕਿਹੜੇ ਅਨਨੋਨ ਬੰਦੇ ਜਿਹੜੇ ਮਤਲਬ ਜਿਨ੍ਹਾਂ ਨੇ ਕੋਈ ਚੋਰੀ ਵਗੈਰਾ ਨੂੰ ਅੰਜਾਮ ਦਿੱਤਾ ਜੀ।
ਸਰ, ਸਾਹਮਣੇ ਥਾਣਾ, ਪੀਸੀਆਰ ਰਾਤ ਨੂੰ ਗਸ਼ਤ ਕਰਦੀ ਹੈ, ਪਰ ਫਿਰ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ।
ਜੀ ਕਰਦੇ ਜੀ, ਪੀਸੀਆਰ ਵਾਲੇ ਹਰ ਵਕਤ ਤੁਰੇ ਫਿਰਦੇ ਰਹਿੰਦੇ ਆ ਜਿਹੜੇ, ਪਰ ਚੋਰ ਹੈ, ਕਈ ਵਾਰੀ ਅਣਸੁਖਾਵੀਂ ਘਟਨਾ ਹੋ ਸਕਦੀ ਹੈ, ਪਰ ਫਿਰ ਵੀ ਮਤਲਬ ਕੋਸ਼ਿਸ਼ ਸਾਡੀ ਪੀਸੀਆਰ ਵਾਲੇ ਸਾਰੀ ਰਾਤ ਗੇੜੇ ਦਿੰਦੇ ਆ ਜੀ, ਪਰ ਚੋਰ ਇਸ ਚੀਜ਼ ਨੂੰ ਨਹੀਂ ਨਾ ਵੇਖਦੇ।
ਸਰ, ਸੀਸੀਟੀਵੀ 'ਚ ਕੋਈ ਪਛਾਣ ਹੋ ਸਕੀ?
ਹਜੇ ਤੱਕ ਪਛਾਣ ਨਹੀਂ ਹੋਈ ਹੈ, ਜੇ ਪਹੁੰਚੀ ਹੈ ਜੀ, ਪੜਤਾਲ ਕਰਦੇ ਹਾਂ ਅਸੀਂ, ਡੀਵੀਆਰ ਚੈੱਕ ਕਰਦੇ ਹਾਂ, ਪੜਤਾਲ ਕਰਨ ਤੋਂ ਮਗਰੋਂ ਹੀ ਪਤਾ ਲੱਗ ਸਕਦਾ ਹੈ।
ਸਰ, ਪਤਾ ਲੱਗਿਆ ਕੌਣ ਸੀ, ਕਿੰਨੇ ਜਣੇ ਸੀਗੇ ਜਾਂ ਕਾਹਦੇ ਤੇ ਆਏ?
ਨਹੀਂ ਜੀ, ਹਜੇ ਕੋਈ ਪਤਾ ਨਹੀਂ ਲੱਗਿਆ ਜੀ, ਪੜਤਾਲ ਚੱਲਦੀ ਹੈ ਜੀ, ਪੜਤਾਲ ਕਰਦੇ ਹਾਂ ਹੁਣ, ਬਸ ਆਏ ਹਾਂ ਮੌਕੇ 'ਤੇ, ਪੜਤਾਲ ਕਰਦੇ ਹਾਂ, ਮਗਰੋਂ ਤੁਹਾਨੂੰ ਦੱਸ ਸਕਦੇ ਹਾਂ।